ਤਰ੍ਹਾਂ ਦਾ ਮਾਮਲਾ ਸਦਰ ਪੁਲਿਸ ਵੱਲੋਂ ਇੱਕ ਦਰਜ ਕੀਤਾ ਗਿਆ ਹੈ ਪੰਜ ਬੰਦਿਆਂ ਦੇ ਖਿਲਾਫ, ਤੇ ਜਿੱਥੇ ਕਿ ਆਪਾਂ ਹਨੀ ਟਰੈਪ ਜਿਹਨੂੰ ਕਹਿੰਦੇ ਹਾਂ, ਹਨੀ ਟਰੈਪ ਦੇ ਤਹਿਤ ਟਰੈਪ ਲਗਾ ਕੇ ਕਿਸੇ ਨੂੰ ਲੁੱਟਣਾ। ਹਨੀ ਟਰੈਪ ਆਪਾਂ ਕਿਹਨੂੰ ਕਹਿੰਦੇ ਹਾਂ? ਜਦੋਂ ਆਪਾਂ ਸਾਜ਼ਿਸ਼ ਬਣਾ ਕੇ ਤਿੰਨ ਚਾਰ ਆਦਮੀਆਂ ਨੇ ਇਕੱਠੇ ਹੋ ਕੇ ਇੱਕ ਵਿਅਕਤੀ ਨੂੰ ਟਾਰਗੇਟ ਬਣਾਉਣਾ ਤੇ ਉਸ ਤੋਂ ਪੈਸੇ ਵਸੂਲਣਾ। ਇਸ ਤਰ੍ਹਾਂ ਦੀ ਜਿਹੜੀ ਕਹਾਣੀ ਹੈ, ਮੈਂ ਤੁਹਾਨੂੰ ਥੋੜ੍ਹੀ ਜਿਹੀ ਬਰੀਕ ਕਰਕੇ ਦੱਸ ਦਿੰਦਾ ਕਿ ਇੱਕ ਲੜਕਾ ਨੂੰ ਫੋਨ ਆਉਂਦਾ ਹੈ ਜੋ ਕਿ ਅਨੰਦਪੁਰ ਸਾਹਿਬ ਦੇ ਨੇੜੇ ਦਾ ਰਹਿਣ ਵਾਲਾ ਹੈ। ਲੜਕੀ ਵੱਲੋਂ ਦੱਸਿਆ ਜਾਂਦਾ ਹੈ ਕਿ ਤੁਸੀਂ ਫਲਾਣਾ ਸਿੰਘ ਬੋਲਦੇ ਹੋ। ਲੜਕਾ ਕਹਿੰਦਾ, ਨਹੀਂ ਜੀ, ਮੈਂ ਤਾਂ ਸੋਨੂ ਬੋਲਦਾ ਜਾਂ ਮੋਨੂ ਬੋਲਦਾ, ਕੁਛ ਵੀ ਬੋਲਦਾ। ਤੇ ਉਹ ਲੜਕੀ ਉਸ ਨੂੰ ਕਹਿੰਦੀ ਹੈ ਵੀ ਮੈਂ ਤੁਹਾਨੂੰ ਜਾਣਦੀ ਹਾਂ, ਮੈਂ ਤੁਹਾਨੂੰ ਖਰੜ ਮਿਲੀ ਸੀ ਕਿਤੇ, ਤੁਸੀਂ ਯਾਦ ਕਰੋ, ਤੁਹਾਨੂੰ ਯਾਦ ਨਹੀਂ ਹੋਣਾ। ਉਹ ਲੜਕਾ ਫਿਰ ਵਾਰ-ਵਾਰ ਕਹਿੰਦਾ ਵੀ ਨਹੀਂ, ਮੈਂ ਨਹੀਂ ਮਿਲਿਆ ਤੁਹਾਨੂੰ ਤੇ ਨਾ ਮੈਂ ਤੁਹਾਨੂੰ ਜਾਣਦਾ। ਪਰ ਲੇਕਿਨ ਉਹ ਲੜਕੀ ਉਸ ਨੂੰ ਆਪਣੀ ਫੋਟੋ ਸੈਂਡ ਕਰਦੀ ਹੈ, ਫੋਟੋ ਦੇ ਰਾਹੀਂ ਅਤੇ ਵੀਡੀਓ ਕਾਲ ਕਰਦੀ ਹੈ, ਤੇ ਵੀਡੀਓ ਕਾਲ ਕਰਨ ਤੋਂ ਬਾਅਦ ਸਿਲਸਿਲਾ ਅੱਗੇ ਵੱਧ ਜਾਂਦਾ ਹੈ ਤੇ ਇਹ ਸਿਲਸਿਲਾ ਮਿਲਣ ਤੱਕ ਜਿਹੜਾ ਚਲੇ ਜਾਂਦਾ ਹੈ। ਤੇ ਲੜਕੀ, ਔਰਤ ਜਿਹੜੀ ਹੈ, ਔਰਤ ਕਹਿ ਸਕਦੇ ਆਪਾਂ, ਜਿਹੜੀ ਕਿ ਕਹਿੰਦੀ ਹੈ ਮੇਰੇ ਬੱਚੇ ਜਿਹੜੇ ਆ ਇਸ ਵੇਲੇ ਛੁੱਟੀਆਂ ਹੋਈਆਂ ਹੋਈਆਂ, ਤੁਸੀਂ ਰੋਪੜ ਮੈਂ ਕਿਸੇ ਆਪਣੇ ਫਰੈਂਡ ਦੇ ਕੋਲ ਆਉਣਾ ਹੈ ਤੇ ਤੁਸੀਂ ਕੱਲ੍ਹ ਨੂੰ ਉੱਥੇ ਆ ਜਾਓ ਤੇ ਆਪਾਂ ਦੋਨੇ ਕਿਤੇ ਮਿਲ ਲਾਂਗੇ। ਤੇ ਭੱਠਾ ਸਾਹਿਬ ਦੇ ਨੇੜੇ ਉਹਨਾਂ ਨੇ ਮਿਲਣ ਦਾ ਜਿਹੜਾ ਸਮਾਂ ਬੰਨ੍ਹ ਦਿੱਤਾ ਜਾਂਦਾ ਹੈ। ਤੇ ਭੱਠਾ ਸਾਹਿਬ ਦੇ ਕੋਲ ਜਦੋਂ ਔਰਤ ਉਸ ਦੀ ਕਾਰ ਦੇ ਵਿੱਚ ਬੈਠ ਜਾਂਦੀ ਹੈ ਤੇ ਇੱਕ ਨਾਮੀ ਹੋਟਲ ਦੇ ਵਿੱਚ ਉਸ ਨੂੰ ਲਿਆ ਜਾਇਆ ਜਾਂਦਾ ਹੈ, ਜਿੱਥੇ ਚਾਹ ਪਾਣੀ ਪੀਣ ਤੋਂ ਬਾਅਦ ਕਮਰੇ ਵਿੱਚ ਵੀ ਗਏ ਹਨ। ਤੇ ਕਮਰੇ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ 200 ਗਜ ਦੀ ਦੂਰੀ ਤੇ ਰੋਪੜ ਵੱਲ ਨੂੰ ਆਉਂਦੇ ਨੇ ਤਾਂ ਮੂਹਰੇ ਤੋਂ ਤਿੰਨ ਚਾਰ ਆਦਮੀ ਹੋਰ ਆ ਜਾਂਦੇ ਨੇ ਤੇ ਜੇ ਉਹ ਜਿਹੜੇ ਕਿ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਡੀ ਭਰਜਾਈ ਨੂੰ ਤੂੰ ਕਾਰ ਵਿੱਚ ਬਿਠਾਉਣ ਵਾਲਾ ਕੌਣ ਹੈ, ਸਾਡੀ ਭਰਜਾਈ ਨੂੰ ਕਾਰ 'ਚ ਬਿਠਾ ਕੇ ਕਿੱਥੇ ਲੈ ਕੇ ਗਿਆ ਸੀ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਰਨ ਲੱਗਦੇ ਨੇ। ਤੇ ਉਸ ਤੋਂ ਬਾਅਦ ਇਸ ਨੂੰ ਰੂਪਨਗਰ ਵਿਖੇ ਰੇਲਵੇ ਸਟੇਸ਼ਨ ਦੇ ਨੇੜੇ ਲਿਜਾ ਕੇ ਇਸ ਦੇ ਪਾਸੋਂ 15,000 ਇੱਕ, 4000 ਇੱਕ, 7400 ਰੁਪਏ ਇੱਕ ਦੀ ਲੁੱਟ ਕੀਤੀ ਜਾਂਦੀ ਹੈ ਤੇ ਇੱਕ ਹੋਰ ਪੈਸੇ ਦੀ ਮੰਗ ਜਿਹੜੀ ਹੈ ਕਰਕੇ ਭੇਜ ਦਿੱਤਾ, ਜੇਕਰ ਕੱਲ੍ਹ ਤੱਕ ਤੁਸੀਂ ਹੋਰ ਪੈਸੇ ਦਾ ਤੂੰ ਇੰਤਜ਼ਾਮ ਨਹੀਂ ਕੀਤਾ ਤਾਂ ਤੇਰੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਵੇਗਾ ਤੇ ਇਸ ਨੂੰ ਧਮਕੀ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹ ਲੜਕਾ ਉੱਥੋਂ ਚਲੇ ਜਾਂਦਾ ਹੈ ਤੇ ਆਪਣੇ ਦੋਸਤ ਦੇ ਨਾਲ ਇਹ ਗੱਲ ਕਰਦਾ ਹੈ ਕਿ ਉਸ ਦੇ ਨਾਲ ਇਸ ਤਰ੍ਹਾਂ ਕੋਈ ਘਟਨਾ ਵਾਪਰੀ ਹੈ। ਤੇ ਜਦੋਂ ਔਰਤ ਦੀ ਫੋਟੋ ਦਿਖਾਉਂਦਾ ਤਾਂ ਉਹ ਔਰਤ ਉਸ ਔਰਤ ਦੀ ਫੋਟੋ ਪਛਾਣ ਕੇ ਦੱਸਦਾ ਹੈ ਕਿ ਇਹ ਔਰਤ ਤਾਂ ਨੂਰਪੁਰ ਬੇਦੀ ਇਲਾਕੇ ਦੀ ਨੇੜੇ ਕਲਮਾ ਦੀ ਰਹਿਣ ਵਾਲੀ ਹੈ, ਜੋ ਕਿ ਹਾਲ ਵਾਸੀ ਕੋਟਲਾ ਨਿਹੰਗ ਵਿਖੇ ਰਹਿ ਰਹੀ ਹੈ। ਤੇ ਇਸ ਤੋਂ ਬਾਅਦ ਸਾਰੀ ਪੁਲਿਸ ਨੂੰ ਕਹਾਣੀ ਦੱਸਣ ਤੋਂ ਬਾਅਦ ਪੁਲਿਸ ਨੇ ਪੰਜ ਵਿਅਕਤੀਆਂ ਦੇ ਖਿਲਾਫ ਹਨੀ ਟਰੈਪ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੇ ਸਾਡੀ ਖਬਰ ਦਿਖਾਉਣ ਦਾ ਮਤਲਬ ਇਹ ਹੈ, ਬਿਲਕੁਲ ਇਸ ਤਰ੍ਹਾਂ ਦੀਆਂ ਲੜਕੀਆਂ ਦੇ ਚੁੰਗਲ ਤੋਂ ਬਚੋ। ਤੇ ਸਾਡੀ ਜਿਹੜੀ ਇਹ ਹਰ ਵੇਲੇ ਇੱਕੋ ਹੀ ਗੱਲ ਰਹਿੰਦੀ ਹੈ ਕਿ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਖਬਰ ਦੇ ਜ਼ਰੀਏ ਸੇਧ ਜ਼ਰੂਰ ਦਈਏ। ਤੇ ਇਹ ਹਨੀ ਟਰੈਪ ਦਾ ਦੂਸਰਾ ਮਾਮਲਾ ਜਿਹੜਾ ਰੋਪੜ ਜ਼ਿਲ੍ਹੇ ਵਿੱਚ ਦਰਜ ਹੋਇਆ।